ਨਮਕ ਹੀ ਬਣਾ ਸਕਦਾ ਤੁਹਾਨੂੰ ਕਰੋੜਪਤੀ, ਬੱਸ ਇਹਨਾਂ ਗੱਲਾਂ ਦਾ ਧਿਆਨ ਰੱਖੋ। ਨੰਬਰ 1, ਜਦੋਂ ਵੀ ਤੁਸੀਂ ਨਮਕ ਨੂੰ ਕਿਸੇ ਵੀ ਬਰਤਨ ਵਿੱਚ ਪਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਨੂੰ ਕਦੇ ਵੀ ਲੋਹੇ, ਸਟੀਲ ਜਾਂ ਫਿਰ ਪਲਾਸਟਿਕ ਦੇ ਬਰਤਨ ਵਿੱਚ ਨਾ ਪਾਓ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨਮਕ ਨੂੰ ਹਮੇਸ਼ਾ ਕੰਚ ਦੇ ਬਰਤਨ ਵਿੱਚ ਪਾ ਕੇ ਹੀ ਰੱਖੋ, ਜੇਕਰ ਤੁਸੀਂ ਆਪਣੀ ਹਰ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਹੋ। ਨੰਬਰ 2, ਨਮਕ ਵਾਲਾ ਪੋਚਾ ਘਰ ਵਿੱਚ ਲਗਾਉਣ ਨਾਲ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ, ਜਿਸ ਦੀ ਮਦਦ ਨਾਲ ਘਰ ਵਿੱਚੋਂ ਲੜਾਈ ਝਗੜੇ ਦੂਰ ਹੁੰਦੇ ਹਨ। ਜੇਕਰ ਤੁਸੀਂ ਹਰ ਕੰਮ ਵਿੱਚ ਤਰੱਕੀ ਚਾਹੁੰਦੇ ਹੋ ਤਾਂ ਨਮਕ ਦਾ ਪੋਚਾ ਜ਼ਰੂਰ ਲਗਾਇਆ ਕਰੋ। ਮੰਗਲਵਾਰ ਤੇ ਸ਼ਨੀਵਾਰ ਨੂੰ ਨਮਕ ਵਾਲੇ ਪਾਣੀ ਦਾ ਪੋਚਾ ਲਗਾਉਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ 3, ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਵਿਅਕਤੀ ਲੰਮੇ ਸਮੇਂ ਤੋਂ ਬਿਮਾਰ ਰਹਿੰਦਾ ਹੈ ਤਾਂ ਉਸ ਦੇ ਸਿਰਹਾਣੇ ਕੰਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖ ਦੇਵੋ ਤੇ ਇਸ ਨਮਕ ਨੂੰ ਹਰ ਮਹੀਨੇ ਜ਼ਰੂਰ ਬਦਲ ਦੇਵੋ। ਇਸ ਨਾਲ ਰੋਗੀ ਵਿਅਕਤੀ ਠੀਕ ਹੋਣ ਲੱਗ ਜਾਵੇਗਾ। ਨੰਬਰ 4, ਜੇਕਰ ਤੁਹਾਨੂੰ ਆਲਸ ਦੀ ਬਹੁਤ ਸਮੱਸਿਆ ਹੈ ਤਾਂ ਨਹਾਉਣ ਸਮੇਂ ਪਾਣੀ ਵਿੱਚ ਇੱਕ ਚੁਟਕੀ ਨਮਕ ਦੀ ਪਾ ਕੇ ਇਸ਼ਨਾਨ ਕਰ ਲਿਆ ਕਰੋ। ਇਸ ਨਾਲ ਤੁਹਾਡਾ ਆਲਸ ਵੀ ਦੂਰ ਹੋਵੇਗਾ। ਜੇਕਰ ਨਜ਼ਰ ਵੀ ਲੱਗੀ ਹੋਵੇਗੀ, ਉਹ ਵੀ ਉਤਰ ਜਾਵੇਗੀ ਤੇ ਦੁਬਾਰਾ ਵੀ ਨਹੀਂ ਲੱਗੇਗੀ। ਨੰਬਰ 5, ਪਤੀ ਪਤਨੀ ਵਿੱਚ ਜੇਕਰ ਅਕਸਰ ਲੜਾਈ ਝਗੜੇ ਰਹਿੰਦੇ ਹਨ ਜਾਂ ਤਣਾਅ ਦੀ ਸਮੱਸਿਆ ਰਹਿੰਦੀ ਹੈ ਤਾਂ ਇੱਕ ਕੰਚ ਦੇ ਗਲਾਸ ਵਿੱਚ ਨਮਕ ਪਾ ਕੇ ਆਪਣੇ ਕਮਰੇ ਵਿੱਚ ਰੱਖ ਲਓ। ਇਸ ਦੀ ਮਦਦ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ 6, vastu shaster ਦੇ ਅਨੁਸਾਰ ਆਰਥਿਕ ਤੰਗੀਆਂ ਨੂੰ ਦੂਰ ਕਰਨ ਲਈ ਕੰਚ ਦੇ ਕਟੋਰੇ ਵਿੱਚ 2 ਚਮਚ ਨਮਕ ਅਤੇ 4 ਤੋਂ 5 ਲੌਂਗ ਪਾਓ। ਇਸ ਕਟੋਰੀ ਨੂੰ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖੋ ਜਿੱਥੇ ਕੋਈ ਨਾ ਦੇਖ ਸਕੇ। ਇਸ ਉਪਾਅ ਨਾਲ ਘਰ ਵਿੱਚ ਪੈਸਾ ਆਵੇਗਾ, ਵਿਅਕਤੀ ਦੀ ਆਰਥਿਕ ਹਾਲਤ ਮਜ਼ਬੂਤ ਹੋਵੇਗੀ। ਨੰਬਰ 7, ਕੰਚ ਦੇ ਬਰਤਨ ਵਿੱਚ ਨਮਕ ਪਾ ਕੇ ਬਾਥਰੂਮ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ, ਘਰ ਵਿੱਚ ਸੁੱਖ ਸ਼ਾਂਤੀ ਆਵੇਗੀ। ਇਸ ਦੇ ਨਾਲ ਹੀ ਪੈਸੇ ਦੀ ਕਮੀ ਪੂਰੀ ਹੋਵੇਗੀ। ਨੰਬਰ 8, ਜਦੋਂ ਵੀ ਤੁਸੀਂ ਆਪਣੀ ਰਸੋਈ ਦੇ ਕੰਚ ਦੇ ਬਰਤਨ ਵਿੱਚ ਨਮਕ ਪਾਉਂਦੇ ਹੋ ਤਾਂ ਉਸ ਵਿੱਚ 2 ਲੌਂਗ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਧਨ ਸੰਬੰਧੀ ਬਹੁਤ ਲਾਭ ਮਿਲੇਗਾ ਤੇ ਨਾਲ ਹੀ ਘਰ ਵਿੱਚ ਹਮੇਸ਼ਾ ਬਰਕਤ ਆਵੇਗੀ, ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ 9, ਜਦੋਂ ਵੀ ਔਰਤਾਂ ਖਾਣਾ ਬਣਾਉਣ ਤਾਂ ਉਸ ਨੂੰ ਉਹਨਾਂ ਨੂੰ ਕਦੇ ਵੀ ਟੇਸਟ ਕਰਕੇ ਨਾ ਦੇਖੋ। ਇਸ ਤਰ੍ਹਾਂ ਕਰਨ ਨਾਲ ਖਾਣੇ ਦੀ ਪਵਿੱਤਰਤਾ ਭੰਗ ਹੁੰਦੀ ਹੈ। ਇਸ ਦਾ ਪਹਿਲਾਂ ਪਰਮਾਤਮਾ ਨੂੰ ਭੋਗ ਲਗਾਓ, ਫਿਰ ਇਸ ਨੂੰ ਖਾ ਕੇ ਦੇਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਤੇ ਪੈਸਾ ਆਉਂਦਾ ਹੈ। ਨੰਬਰ 10, ਜੇਕਰ ਤੁਹਾਨੂੰ ਕੋਈ ਵੀ ਵਿਅਕਤੀ ਪਸੰਦ ਨਹੀਂ ਹੈ ਤਾਂ ਉਸ ਦਾ ਕਦੇ ਵੀ ਨਮਕ ਨਾ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ, ਮਿੱਠਾ ਖਾ ਸਕਦੇ ਹੋ। ਨੰਬਰ 11, ਜੇਕਰ ਤੁਹਾਨੂੰ ਕੋਈ ਨਮਕ ਖਾਣ ਲਈ ਕਹਿ ਰਿਹਾ ਹੈ ਤਾਂ ਕਦੇ ਵੀ ਉਸ ਦੇ ਦਬਾਅ ਵਿੱਚ ਆ ਕੇ ਨਮਕ ਨਾ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ, ਜਿਸ ਨਾਲ ਤੁਹਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 12, ਜੇਕਰ ਅਕਸਰ ਤੁਹਾਡੇ ਹੱਥ ਵਿੱਚੋਂ ਨਮਕ ਡਿੱਗ ਰਿਹਾ ਹੈ, ਇਹ ਇਸ ਗੱਲ ਦਾ ਸੰਕੇਤ ਹੈ ਕਿ ਚੰਦਰਮਾ ਤੇ ਸ਼ੁੱਕਰ ਦੋਨੋਂ ਹੀ ਕਮਜ਼ੋਰ ਹੋ ਰਹੇ ਹਨ, ਜਿਸ ਕਾਰਨ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਇਸ ਲਈ ਕਦੇ ਵੀ ਨਮਕ ਨੂੰ ਧਰਤੀ ਤੇ ਨਾ ਡਿੱਗਣ ਦਿਓ। ਨੰਬਰ 13, ਇੱਕ ਕੰਚ ਦੇ ਗਲਾਸ ਵਿੱਚ ਨਮਕ ਪਾ ਕੇ ਉਸ ਨੂੰ ਸ਼ੀਸ਼ੇ ਅੱਗੇ ਰੱਖ ਦੇਵੋ। ਇਸ ਨਾਲ ਤੁਹਾਡਾ ਮਿਹਨਤ ਦਾ ਕਮਾਇਆ ਹੋਇਆ ਪੈਸਾ ਟਿਕਣ ਲੱਗ ਜਾਵੇਗਾ, ਜਿਸ ਵਿੱਚ ਵਧੇਰੇ ਬਰਕਤ ਪਵੇਗੀ। ਤੁਹਾਨੂੰ ਪੈਸੇ ਸੰਬੰਧੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 14, ਸ਼ਨੀਵਾਰ ਅਤੇ ਐਤਵਾਰ ਵਾਲੇ ਦਿਨ ਨਮਕ ਬਿਲਕੁਲ ਵੀ ਨਾ ਖਰੀਦੋ ਤੇ ਨਾ ਹੀ ਸ਼ਾਮ ਦੇ 4 ਵਜੇ ਤੋਂ ਬਾਅਦ ਨਮਕ ਖਰੀਦਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਧਨ ਸੰਬੰਧੀ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਤੇ ਨਾ ਹੀ ਸ਼ਾਮ ਦੇ ਸਮੇਂ ਕਿਸੇ ਨੂੰ ਨਮਕ ਉਧਾਰ ਦੇਣਾ ਚਾਹੀਦਾ ਹੈ। ਨੰਬਰ 15, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਨਮਕ ਖਰੀਦਦੇ ਹੋ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਧਨ ਦੌਲਤ ਵਿੱਚ ਵਾਧਾ ਹੁੰਦਾ ਤੇ ਨਾਲ ਹੀ ਘਰ ਵਿੱਚ ਬਰਕਤ ਰਹਿੰਦੀ ਹੈ। ਨੰਬਰ 16, ਜੇਕਰ ਤੁਹਾਡੇ ਘਰ ਵਿੱਚ ਨਮਕ ਪਹਿਲਾਂ ਹੀ ਖਤਮ ਹੋਣਾ ਹੋਵੇ ਤਾਂ ਉਸ ਨੂੰ ਪਹਿਲਾਂ ਹੀ ਮੰਗਾ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ। ਜੇਕਰ ਇਹ ਘਰ ਵਿੱਚ ਖਤਮ ਹੋ ਜਾਵੇ ਤਾਂ ਧਨ ਦੌਲਤ ਅਤੇ ਬਰਕਤ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 17, ਜੇਕਰ ਤੁਹਾਡੇ ਬੱਚੇ ਨੂੰ ਜਾਂ ਫਿਰ ਘਰ ਦੇ ਕਿਸੇ ਵੀ ਮੈਂਬਰ ਨੂੰ ਨਜ਼ਰ ਲੱਗ ਜਾਵੇ ਤਾਂ ਉਸ ਤੋਂ ਉੱਪਰ ਦੀ ਸੇਧਾ ਨਮਕ 7 ਵਾਰ ਸਵਾ ਕੇ ਸਿੰਕ ਵਿੱਚ ਪਾ ਕੇ ਟੂਟੀ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਨਜ਼ਰ ਤੁਰੰਤ ਉਤਰ ਜਾਵੇਗੀ। ਨੰਬਰ 18, ਜੇਕਰ ਦੁੱਧ ਨੂੰ ਨਜ਼ਰ ਲੱਗ ਜਾਵੇ ਤਾਂ ਮੱਝ ਉੱਪਰ ਅਤੇ ਦੁੱਧ ਉੱਪਰ ਦੀ ਵੀ ਨਮਕ ਸਵਾ ਕੇ ਪਾਣੀ ਥੱਲੇ ਛੱਡ ਦਿਓ, ਵਹਾ ਦਿਓ। ਇਸ ਤਰ੍ਹਾਂ ਕਰਨ ਨਾਲ ਦੁੱਧ ਨੂੰ ਲੱਗੀ ਨਜ਼ਰ ਵੀ ਉਤਰ ਜਾਵੇਗੀ। ਨੰਬਰ 19, ਜੇਕਰ ਤੁਹਾਡੇ ਤੋਂ ਨਮਕ ਡੁੱਲ੍ਹ ਜਾਵੇ ਤਾਂ ਉਸ ਉੱਪਰ ਕਦੇ ਵੀ ਝਾੜੂ ਜਾਂ ਪੋਚਾ ਨਾ ਲਗਾਓ, ਸਗੋਂ ਉਸ ਨੂੰ ਰੋਟੀ ਉੱਪਰ ਪਾ ਕੇ ਜਾਨਵਰ ਨੂੰ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਨੁਕਸਾਨ ਟਲ ਸਕਦਾ ਹੈ। ਨੰਬਰ 20, ਜੇਕਰ ਖਾਣੇ ਵਿੱਚ ਨਮਕ ਘੱਟ ਹੋਵੇ ਤਾਂ ਕਦੇ ਵੀ ਕੱਚਾ ਨਮਕ ਪਾ ਕੇ ਨਾ ਖਾਓ, ਕਾਲੀ ਮਿਰਚ ਪਾ ਲਓ। ਨਮਕ ਤੁਹਾਡੀ ਸਿਹਤ ਦਾ ਬਹੁਤ ਨੁਕਸਾਨ ਕਰੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।